ਨੇਪਾਲ ਦੀ ਜੇਲ੍ਹ 'ਚੋਂ ਪੰਦਰਾਂ ਸੌ ਕੈਦੀ ਫਰਾਰ ਹੋ ਗਏ ਨੇ, ਉੱਥੋਂ ਦੌੜ ਗਏ ਨੇ ਔਰ ਦੱਸ ਦਈਏ ਕਿ ਨੇਪਾਲ ਦੇ ਸਾਬਕਾ ਪ੍ਰਧਾਨ ਮੰਤਰੀ ਦੇ ਪਤਨੀ ਦਾ ਵੀ ਕਤਲ ਕਰ ਦਿੱਤਾ ਗਿਆ। ਪਹਿਲਾਂ ਘਰ ਨੂੰ ਅੱਗ ਲਗਾਈ ਗਈ ਔਰ ਉਸ ਤੋਂ ਬਾਅਦ ਬੇਕਾਬੂ ਭੀੜ ਨੇ ਸਾਬਕਾ ਪੀਐਮ ਦੀ ਪਤਨੀ ਦਾ ਕਤਲ ਕਰ ਦਿੱਤਾ। ਤਾਂ ਵੱਖ-ਵੱਖ ਤਸਵੀਰਾਂ ਨੇਪਾਲ ਤੋਂ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਕਿ ਬੇਕਾਬੂ ਭੀੜ ਜਿਹੜੀ ਹੈ ਉਹ ਵੱਡਾ ਨੁਕਸਾਨ ਕਰਦੀ ਹੋਈ ਨਜ਼ਰ ਆ ਰਹੀ ਹੈ। ਔਰ ਉਸ ਤੋਂ ਪਹਿਲਾਂ ਦੁਪਹਿਰ ਦੇ ਸਮੇਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਜੋ ਪ੍ਰਧਾਨ ਮੰਤਰੀ ਨੇ ਓਲੀ, ਉਹ ਉਹਨਾਂ ਨੇ ਅਸਤੀਫਾ ਦਿੱਤਾ। ਹੋਰ ਕਈ ਮੰਤਰੀਆਂ ਨੇ ਜਿਹੜਾ ਇਸ ਜੋ ਮਾਹੌਲ ਬਣਿਆ ਹੋਇਆ ਇਸ ਦੇ ਚੱਲਦੇ ਹੋਏ ਅਸਤੀਫਾ ਜਿਹੜਾ ਉਹ ਦਿੱਤਾ। ਗ੍ਰਹਿ ਮੰਤਰੀ ਦਾ ਵੀ ਅਸਤੀਫਾ ਜਿਹੜਾ ਉਹ ਮਨਜ਼ੂਰ ਕਰ ਲਿਆ ਗਿਆ, ਪਰ ਇਹ ਵੀ ਜਿਹੜਾ ਖਦਸ਼ਾ ਜਤਾਇਆ ਜਾ ਰਿਹਾ ਕਿ ਸਰਕਾਰ ਜਿਹੜੀ ਹੈ ਉਹ ਡਿੱਗ ਸਕਦੀ ਹੈ। ਤਾਂ ਨੇਪਾਲ ਤੋਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਵੱਖ-ਵੱਖ ਤਸਵੀਰਾਂ ਇਹ ਸਾਹਮਣੇ ਆਈਆਂ ਨੇ ਔਰ ਦੇਖ ਸਕਦੇ ਹੋ ਕਿ ਮਾਹੌਲ ਜਿਹੜਾ ਤਣਾਅਪੂਰਨ ਬਣਿਆ ਹੋਇਆ। ਪਰ ਇਸ ਵਕਤ ਦੀ ਜੋ ਤਾਜ਼ਾ ਜਾਣਕਾਰੀ ਹੈ ਕਿ ਨੇਪਾਲ ਦੀ ਜੇਲ੍ਹ ਦੇ ਵਿੱਚੋਂ ਪੰਦਰਾਂ ਸੌ ਕੈਦੀ ਫਰਾਰ ਹੋ ਗਏ ਨੇ। ਨੇਪਾਲ ਦੀ ਨਖੂ ਜੇਲ੍ਹ ਚੋਂ ਪੰਦਰਾਂ ਸੌ ਕੈਦੀ ਦੌੜ ਗਏ ਨੇ। ਹਾਲਾਂਕਿ ਸਾਬਕਾ ਪੀਐਮ ਝਾਲਾਨਾਥ ਖਨਲ ਦੀ ਪਤਨੀ ਦਾ ਵੀ ਕਤਲ ਕਰ ਦਿੱਤਾ ਗਿਆ। ਪਹਿਲਾਂ ਸਾਬਕਾ ਪ੍ਰਧਾਨ ਮੰਤਰੀ ਦੇ ਘਰ ਨੂੰ ਅੱਗ ਲਗਾਈ ਗਈ, ਅੱਗ ਦੇ ਹਵਾਲੇ ਕੀਤਾ ਗਿਆ ਔਰ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਪਤਨੀ ਦਾ ਜਿਹੜਾ ਕਤਲ ਕਰ ਦਿੱਤਾ ਗਿਆ, ਜਿਉਂਦਾ ਸਾੜਿਆ ਗਿਆ ਹੈ। ਇਸ ਵਕਤ ਦੀ ਇਹ ਜਾਣਕਾਰੀ ਜਿੱਥੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉੱਥੇ ਹੀ ਇਹ ਵੀ ਦੱਸ ਦਈਏ।